ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਆਦਾਬ, ਨਮਸਤੇ। ਤੇ ਗੱਲ ਇਹ ਸੀ ਵੀ ਸਿਆਣੇ ਕਹਿੰਦੇ ਆ ਵੀ ਇੱਕ ਰੁੱਖ ਤੇ 100 ਸੁੱਖ। ਇਹ ਕਿੱਕਰ ਆਪਣੇ ਘਰ ਦੇ ਅਗਲੇ ਬੰਨੇ ਵਿਹੜੇ 'ਚ, ਤੇ ਇਹ ਆਪਣਾ ਪਸ਼ੂਆਂ ਵਾਲਾ ਸਿਸਟਮ ਆ। ਤੇ ਕੂਲਰ ਆ ਜਿਹੜਾ ਦਿਖਾਉਣਾ ਤੁਹਾਨੂੰ ਮੈਂ, ਆ ਜਾਓ। ਇਹਦਾ ਉੱਥੋਂ ਕੰਮ ਹੋ ਗਿਆ ਕੜਿੱਚ ਮੀਂਹ 'ਚ, ਤੇ ਇਹ ਆਪਣੀ ਧੀ ਰਾਣੀ ਪਾਣੀ ਛਿੜਕੀ ਜਾਂਦੀ ਆ। ਮੈਂ ਤਾਂ ਕਹਿੰਦਾ ਨਾ ਠੰਡੇ ਪਾਣੀ 'ਚ ਹੱਥ ਮਾਰ, ਪਰ ਨਹੀਂ ਹਟਦੀ। ਤੇ ਇਹ ਆਪਣਾ S400 Rimmi, ਇਹ ਸਾਰਾ ਸਿਸਟਮ ਹੈ ਜਿਹੜਾ ਇਹ ਕਿੱਕਰ ਦੇ ਆਲੇ ਦੁਆਲੇ ਘੁੰਮਦਾ। ਉੱਥੇ ਆਪਣਾ ਬਰਾਂਡਾ, ਉਹਦੇ 'ਚ ਪਿਆ ਤੰਦੂਰ। ਜਿਹੜਾ ਇੱਕ ਰੁੱਖ ਤੇ 100 ਸੁੱਖ, ਉਹ ਕਿਵੇਂ ਹੁੰਦਾ? ਚਲੋ ਜੀ, ਛਾਂ, ਲੱਕੜ, ਯਾ ਵਾਹ, ਸਾਰਾ ਆਪਣੇ ਕੰਮ ਆਉਂਦਾ। ਇਸੇ ਲਈ ਕਿਹਾ ਜਾਂਦਾ ਵੀ ਇੱਕ ਰੁੱਖ ਤੋਂ ਬਹੁਤ ਕੰਮ ਲਏ ਜਾਂਦੇ ਆ, ਆਕਸੀਜਨ ਤੱਕ, ਛਾਂ ਤੱਕ, ਲੱਕੜਾਂ ਜੋੜੀਆਂ, ਬਾਲਣ ਤੱਕ, ਜਾਂ ਬੱਕਰੀਆਂ ਬੁੱਕਰੀਆਂ ਨੂੰ ਖਵਾਉਣ ਪਿਆਉਣ ਤੱਕ ਜਾਨਵਰਾਂ ਦੇ। ਤੇ ਪਰ ਇੱਕ ਜਿਹੜਾ ਹੋਰ ਸੁੱਖ ਆ ਮੈਨੂੰ ਇਹਦਾ, ਉਹ ਤੁਹਾਨੂੰ ਮੈਂ ਦੱਸਦਾ। ਹਾਂ ਪੁੱਤ, ਵੈਰੀ ਗੁੱਡ, ਸਿਆਣਾ ਪੁੱਤ ਆ ਨਾ। ਤੇ ਜਿਹੜਾ ਮੰਨ ਕੇ ਚੱਲ ਵੀ ਹਨੇਰੀ ਆਉਂਦੀ ਆ ਕਈ ਦਿਨਾਂ ਤੋਂ, ਇਹ ਨਾ ਪਿਛਲੇ ਸਾਲ 1-2 ਸਾਲ ਹੋ ਗਏ, ਉਦੋਂ ਨਿੰਮਾਂ ਤੇ ਕਿੱਕਰਾਂ ਜਿਹੜੀਆਂ ਫੁੱਟੀਆਂ ਨਹੀਂ, ਉਹ ਨਿੰਮ ਆ ਸਾਹਮਣੇ, ਆਹ ਨਿੰਮ ਆ, ਉਹ ਕਿੱਕਰ ਆਵੇ ਆਵੇ ਇੱਥੇ ਜੇ ਬਸ। ਤੇ ਇਹ ਫੁੱਟੀਆਂ ਨਹੀਂ ਆ। ਪਰ ਹੁਣ ਇਹਦਾ ਕੀ ਚੱਕਰ ਆ? ਇਹਦਾ ਚੱਕਰ ਇਹ ਆ ਵੀ <clears throat> ਜਦੋਂ ਹਨੇਰੀ ਆਉਂਦੀ ਆ, ਠੀਕ ਆ ਨਾ, ਤੇ ਇਹਦਾ ਆਵੇ ਥੱਲੇ ਡਿੱਗਦੀਆਂ ਲੱਕੜਾਂ, ਉਹ ਵੇ ਡਾਹਣਾ ਡਿੱਗਿਆ ਪਿਆ, ਇੱਕ ਡਾਹਣਾ ਪਹਿਲਾਂ ਡਿੱਗਿਆ ਸੀ। ਇਹ ਮੈਂ ਦੇ ਦਿੰਦਾ ਕਿਸੇ ਗਰੀਬ ਪਰਿਵਾਰ ਨੂੰ, ਉਹਦੀ ਚੱਲ ਚੁੱਲ੍ਹਾ ਬਲਦਾ ਹੋ ਜਾਂਦਾ। ਪਰ ਗਰੀਬਾਂ ਨੂੰ ਵੀ ਕੋਈ ਵਾਹ ਨਹੀਂ ਅੱਜ ਕੱਲ੍ਹ। ਉਹ ਵੇ ਪੰਡ ਮੈਂ ਭਰ ਕੇ ਰੱਖੀ ਆ, ਉਹਦੇ 'ਚ ਆਹੀ ਆ ਵੀ ਆ ਕੁਚਰ ਕੁੰਡੀ ਜਿਹੀ ਹੁੰਦੀ, ਜਿਹੜਾ ਵੀ ਬਾਹਲਾ ਬਰੀਕ ਜਿਹਾ ਚੁੱਲ੍ਹੇ 'ਚ ਲਾਉਣ ਵਾਲਾ, ਤੇ ਉਹ ਲੈ ਕੇ ਨਹੀਂ ਗਏ ਇਸੇ ਗੱਲ ਕਰਕੇ ਵੀ ਇਹ ਬਰੀਕ ਆ, ਤੇ ਬਰੀਕ ਨੂੰ ਕੂੜਾ ਸਮਝਦੇ। ਹਾਲਾਂਕਿ ਇਹ ਜਨਾਨੀਆਂ ਅੱਜ ਕੱਲ੍ਹ ਦੀਆਂ ਜਿਹੜੀਆਂ ਡੱਚਲ ਜਨਾਨੀਆਂ ਹੁੰਦੀਆਂ ਕੁੱਡਰ, ਉਹਨਾਂ ਨੂੰ ਇਹ ਨਹੀਂ ਪਤਾ ਵੀ ਜਿਹੜਾ ਇਹ ਬਰੀਕ ਕੂਚਰ ਹੁੰਦਾ, ਇਹ ਤੋਂ ਕਿਵੇਂ ਕੰਮ ਲਿਆ ਜਾਂਦਾ। ਕੰਮ ਹੀ ਵੈਸੇ ਰੋਟੀ ਪਾਣੀ ਦਾ ਇਹਦਾ ਨਾ ਹੁੰਦਾ, ਪਰ ਜਿਹਨੇ ਹੁਣ ਇੱਕੋ ਡਾਹਣਾ ਲਾ ਦੇਣਾ, ਸਾਰੀ ਦਿਹਾੜੀ ਧੁਖੀ ਜਾਣਾ, ਉਹਨੂੰ ਕਿਸੇ ਨਾਲ ਕੀ। ਹਾਂ ਬੇਟਾ, ਤੇ ਅੱਜ ਚੱਲੇ ਹਾਂ ਅਸੀਂ ਮੁਕਤਸਰ। ਤੇ ਇਹਦਾ ਨਾ ਬਾਈ ਜਦੋਂ ਆਉਂਦੀ ਆ ਮੀਂਹ ਹਨੇਰੀ ਤੇ ਕਿੱਕਰ ਦੇ ਡਾਹਣੇ, ਮੁੱਢ, ਡਾਹਣੀਆਂ ਡਿੱਗਦੀਆਂ ਸੁੱਕੀਆਂ ਸੁੱਕੀਆਂ, ਉਹ ਮੈਂ ਕਰਦਾ ਬੰਦ ਮੈਂ। ਉਹ ਕੀ ਕਰਦਾ, ਮੈਂ ਇਕੱਠੀਆਂ ਕਰਦਾ, ਆਪਣੇ ਇੱਥੇ ਤੰਦੂਰ ਰੱਖਿਆ ਤੇ ਤੰਦੂਰ 'ਚ ਪਾਈ ਦੀਆਂ ਤੇ ਅੱਗ ਲਾਈ ਦੀ ਆ ਤੇ ਰੋਟੀਆਂ ਪਕਾਈ ਦੀਆਂ। ਦੇਖ ਲਓ, ਮੰਨ ਕੇ ਚੱਲੀਏ ਆਪਾਂ ਇਹ ਵੀ ਓਨੀਆਂ ਕੁ ਡਿੱਗ ਪੈਂਦੀਆਂ। ਹੁਣ ਜਿਵੇਂ ਆਹ ਡਾਹਣੇ ਰਹਿ ਗਏ ਸੁੱਕੇ ਸੁੱਕੇ, ਇਹਨਾਂ ਨੇ ਉਨੀ ਕੁ ਟੁੱਟ ਭੱਜ ਡਿੱਗ ਪੈਣੀ ਆ। ਤੇ ਇੱਥੇ ਹੁੰਦੀਆਂ ਸੀ ਬੱਤਖਾਂ ਆਪਣੀਆਂ ਰੱਖੀਆਂ, ਤੇ ਜਿਹੜੀਆਂ ਕੁੱਤਿਆਂ ਦੇ ਭੇਟ ਚੜ੍ਹ ਗਈਆਂ ਵਿਚਾਰੀਆਂ। ਇੱਥੇ ਅੰਬ ਸੁੱਕ ਗਿਆ, ਕਿੰਨੂ ਸੁੱਕ ਗਿਆ, ਉਹ ਸੀ ਸੁੱਕ ਗਿਆ। ਇਹ ਆਪਣਾ ਵਿਊ ਆ ਘਰ ਦਾ, ਸਟੋਰ ਰੂਮ। ਚੱਕ ਗਿੱਲੀ ਹੋਈ ਜਾਂਦੀ ਜਵਾਕੜੀ। ਬਾਬੇ ਦੀ ਜਗ੍ਹਾ ਸ਼ਹੀਦ ਦੀ। ਤੇ ਇਹ ਮੇਰੇ ਹਿਸਾਬ ਨਾਲ ਜੇ ਆਪਾਂ ਦਰਖਤ ਨੂੰ ਹੁਣ ਕਈ ਵਾਰਾਂ ਜੀ ਕਰਦਾ ਵੀ ਇਹਨੂੰ ਮੈਂ ਛਾਂਗਦਾ, ਵੱਢਦਾ, ਤੇ ਪਰ ਉਹਦੇ 'ਚ ਕੀ ਹੋਊਗਾ? ਉਹਦੇ 'ਚ ਅੱਧੀ ਲੱਕੜ ਕੰਮ ਆਊਗੀ, ਕੁਛ ਗਲ ਜੂਗੀ ਪਈ, ਆਹ ਕਚੂਮਰ ਜਿਹਾ ਤਾਂ ਉਹ ਵੀ ਫਿੱਸ ਜਾਣਾ। ਹੁਣ ਜਦੋਂ ਨੂੰ ਕਿੱਕਰ 'ਚ, ਵੈਸੇ ਕਿੱਕਰ ਤੇ ਸਫੈਦਾ ਤੇ ਪਹਾੜੀ ਕਿੱਕਰ, ਦੇਸੀ ਕਿੱਕਰ, ਇਹਨਾਂ ਨੂੰ ਅੱਗ ਬਹੁਤ ਛੇਤੀ ਲੱਗਦੀ ਹੁੰਦੀ ਆ। ਆਹ ਵੀ ਹੁਣ ਤੰਦੂਰ 'ਚ ਬਲ ਜਾਣਗੀਆਂ, ਇਹਨਾਂ ਨੂੰ ਮੈਂ ਰੱਖ ਲੂੰਗਾ। ਇਹ ਗੂੰਦ। ਫਿਸ਼ ਹੋ ਗਈ ਲਾਈਟ। ਨਾਹਤ, ਲਾਈਟ ਫਿਸ਼ ਹੋ ਗਈ ਪੁੱਤ। ਛਿੜਕਤਾ ਪਾਣੀ? ਗੁੱਸੇ ਹੋ ਗਈ, ਗੁੱਸੇ ਹੋ ਗਈ। ਛਿੜਕਤਾ ਪਾਣੀ? ਹੋਰ ਛਿੜਕਣਾ ਸੀ, ਹੋਰ ਛਿੜਕਣਾ ਸੀ। ਤੂੰ ਦੱਸਿਆ ਹੀ ਨਹੀਂ ਮੈਨੂੰ। ਪਾਣੀ ਇੱਧਰ ਛਿੜਕ ਦੇ ਫਿਰ ਉੱਥੇ, ਫਿਰ ਚਲਾ ਦੇਣਾ। ਉੱਧਰ ਛਿੜਕ ਦੇਂਗਾ? ਚਲਾ ਕੇ ਆਵਾਂ? ਚਲਾ ਦਿਆਂ? ਉੱਥੇ ਛਿੜਕ ਦੇਂਗਾ? ਜਾ ਐਂ ਦੀ ਲੈ ਜਾ ਫਿਰ, ਪੈਪ ਤਿਲਕ ਨਾ ਜਾਈਂ, ਮੈਂ ਚਲਾ ਦਿੰਨਾ। ਗੁੱਸੇ ਹੋ ਗਈ। ਨੁੰਨੂ, ਤੂੰ ਨਾ ਗਿੱਲਾ ਹੋਈਂ ਚੰਗਾ, ਤੂੰ ਨਹਾ ਲਿਆ। ਇਹਨੂੰ ਵੀ ਲੈ ਜਾ, ਸ਼ਹਿਰ ਜਾਣਾ ਆਪਾਂ। ਹਾਂ, ਨਹਾ ਲਾ, ਬੁਰਸ਼ ਕਰ ਲਾ ਨਾਲੇ। ਐਂ ਖੜੀ ਰਹੂਗੀ ਹੁਣ। ਜਾ ਮੇਰਾ ਪੁੱਤ ਨਹਾ ਲਾ। ਟੱਬ ਚ ਨਹਾਊਂਗਾ? ਆ ਜਾ ਫਿਰ ਟੱਬ ਲਾ ਕੇ ਦੇਵਾਂ। ਭੱਜਾ। ਅੱਜ ਲਿਆਵਾਂਗੇ ਨਵਾਂ ਟੱਬ। ਨਵੇਂ ਟੱਬ 'ਚ ਵੀ ਪਾਣੀ ਪੈਣਾ ਪੁੱਤ।
ਹੈਂ? ਗਾਂ ਵਾਸਤੇ ਵੀ, ਕੱਟੀ ਵਾਸਤੇ ਵੀ, ਵੱਛੀ ਵਾਸਤੇ ਵੀ ਨਵਾਂ ਟੱਬ। ਤੇ ਫਿਰ ਤਾਂ ਆਪਣੇ ਤੋਂ ਟੱਬ ਹੀ ਲੋਟ ਆਉਣਗੇ। ਤੁਸੀਂ ਨਹਾਉਣ ਨੂੰ ਲੈ ਲਿਓ ਜੇ ਆਪਦਾ ਇੱਕ ਟੱਬ ਵੱਡਾ। ਉਹ ਬਾਥਰੂਮ 'ਚ ਨਹੀਂ ਟਿਕਣਾ। ਵੱਡਾ ਟੱਬ ਕਿੱਥੇ ਰੱਖਿਆ ਕਰੇਗਾ? ਬਾਹਰ ਰੱਖ ਕੇ ਨਹਾ ਲਿਆ ਕਰੇਗਾ? ਐਡਾ ਕੁ? ਛੋਟਾ? ਇੰਨਾ ਕੁ? ਉਹ ਲਿਆਵਾਂਗੇ ਛੋਟਾ ਅੱਜ। ਕੋਈ ਅੱਜ ਲੈ ਆਵਾਂਗੇ ਫਿਰ, ਅੱਜ ਆਪਾਂ ਜਾਣਾ ਹੀ ਆ। ਤੂੰ ਆਪਦੀ ਪਸੰਦ ਦਾ ਲਿਆਈਂ ਨਵਾਂ, ਚੰਗਾ? ਓ ਯਾ ਮੇਰੀ ਖੰਡ, ਨਵਾਂ ਟੱਬ ਲਾ ਕੇ ਦਊਂਗਾ ਅੱਜ ਮੈਂ ਆਪਦੇ ਪੁੱਤ ਨੂੰ। ਸੋਹਣਾ ਸੋਹਣਾ ਟੱਬ ਲਾਵਾਂਗੇ, ਚੰਗਾ? ਆ ਜਾ ਮੇਰਾ। ਤੁਹਾਨੂੰ ਵੀ ਤੇ ਇੱਕ ਨਾਪੀਤ ਨੂੰ ਲੈ ਦਾਂਗੇ ਇੱਕ ਤਾਂ।
ਦੇਖੋ ਨਾ, ਸਾਰਾ ਸਿਰ ਗਿੱਲਾ ਕਰ ਲਿਆ।
ਕੋਈ ਨਹੀਂ, ਫਿਰ ਕੀ ਹੋ ਗਿਆ, ਨਹਾਉਣਾ ਹੀ ਆ ਨਾ ਵੀ। ਹੈਂ? ਆ ਜਾ ਫਿਰ ਟੱਬ ਲਾ ਕੇ ਦੇਵਾਂ।
ਪਾਪਾ ਮੰਮਾ ਨੇ ਮੇਰੀਆਂ ਗਲੀਆਂ ਦੀ।
ਪੋਨੀ। ਅਜੇ ਵਾਲ ਗਿੱਲੇ ਆ। ਚੱਲ ਆ ਜਾਓ। ਟੱਬ 'ਚ ਨਹਾਊਂਗਾ? ਫਿਰ ਨਹਾ ਲਾ ਨਾ ਦਬਾ ਦਬ, ਜਿਹੜਾ 5-7 ਮਿੰਟ ਨਹਾਉਣਾ। ਫਿਰ ਪਾਪੇ ਨੇ ਵੀ ਨਹਾਉਣਾ। ਹੈਂ? ਉਹ ਡੋਲ੍ਹ ਦਿੰਨੇ ਆਪਾਂ। ਪੁੱਤ, ਜੇ ਮੋਟਰ ਲਾ ਕੇ ਸੱਜਰਾ ਵੀ ਭਰਿਆ ਹੋਵੇ ਨਾ, ਤੇ ਤੂੰ ਤਾਂ ਵੀ ਕਹਿ ਦੇਣਾ ਨਾ ਗੰਦਾ ਵਾ। ਕੀ? ਲਾਈਟ ਫਿਸ਼ ਹੋ ਗਈ। ਉਹ ਚੱਲੀ ਜਾਂਦਾ ਨਾ ਯੁੱਧ, ਉਹਦੇ ਕਰਕੇ ਲਾਈਟ ਚਾਹੀਦੀ ਆ ਸਰਕਾਰ ਨੂੰ। ਆਈਂ ਨਹਾ ਲਾ ਮੈਂ ਤਾਂ ਨਾ ਨੀਲੇ ਪਾਣੀ 'ਚ ਹੀ।
ਨਹੀਂ, ਗੰਦਾ ਪਾਣੀ ਹੈ ਇਹ 'ਚ।
ਲਾਸਟ ਵਾਰ ਕਿਹਨੇ ਪਾਇਆ?
ਮੰਮਾ ਨੇ।
ਮੈਨੂੰ ਤਾਂ ਲੱਗਦਾ ਤੂੰ ਪਾਇਆ।
ਨਹੀਂ, ਮੰਮਾ ਨੇ।
ਲਓ ਤੇਰੀ ਭੈਣ ਨੂੰ। ਬਾਹਲਾ ਪਾਣੀ ਪਾਉਂਦੀਆਂ ਬੁੜੀਆਂ ਵੀ, ਥੋੜ੍ਹਾ ਪਾ ਲਓ। ਡਿੱਗ ਨਾ ਪਈਂ। ਲੈ ਆ ਜਾ। ਆਹ ਵਿਊ ਆ, ਕਰੋ ਚੈੱਕ। ਇਹ ਮੇਰਾ ਘਰ ਆ। ਇਹ 1980 ਚ ਬਣਿਆ ਸੀ ਮਕਾਨ। ਬਹੁਤ ਵਧੀਆ ਕੰਡੀਸ਼ਨ ਹੈ ਇਹਦੀ ਵੀ। ਤੁਹਾਨੂੰ ਮੈਂ ਵੀਡੀਓ ਪਾਵਾਂਗੇ ਇੱਕ ਅੱਧੇ ਦਿਨ ਚ, ਵੇਟ ਕਰਿਓ ਜੇ। ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਭਰਾ ਬਣ ਕੇ, ਮਿੰਨਤ ਆ ਸਾਰਿਆਂ ਦੀ। ਤੇ ਇੱਕ ਆਪਾਂ ਹੋਰ ਕਰਨੀ ਆ ਗੱਲ ਵੀ ਜਿੱਦੇ ਮੋਟਰਸਾਈਕਲ ਮੈਂ ਧੋਦਾ, ਜਿੰਨਾ ਕੁ ਧੋਦਾ, ਓਨਾ ਕੁ ਮੀਂਹ ਆ ਜਾਂਦਾ। ਇਹ ਵੀ ਗੱਲ ਕਨਫਰਮ ਹੀ ਹੈ, ਇਹ ਵੀ ਆਪਾਂ ਵੇਖਾਂਗੇ ਕਰਕੇ। ਤੇ ਆਹ ਕਰੋ ਚੈੱਕ, ਇੰਨਾ ਆਪਣੇ ਕੋਲੇ ਵਿਹਲਾ ਪਿਆ ਸਾਰਾ।
ਜੇ ਸਾਰੇ ਭਰਤ ਪੈ ਜੇ, ਓਕੇ ਰਿਪੋਰਟ ਹੋ ਗਈ, ਫੇਰ ਬਣੂ ਗੱਲ। ਓਕੇ ਜੀ, ਤੇ ਸਬਸਕ੍ਰਾਈਬ ਕਰਿਓ ਭਰਾ ਬਣੇ ਤੇ ਵੀਡੀਓ ਸਾਰੀ ਵੇਖ ਲਿਆ ਕਰੋ ਜੇ। ਓਕੇ ਜੀ।